ਇਹ ਨੇ ਪੰਜਾਬ ਦੇ ਪੁੱਤ ਜੋ ਸ਼ੰਭੂ ਬਾਰਡਰ ਦੇ ਉੱਪਰ ਟਰੈਕਟਰ ਦੇਖੋ ਬੈਕ ਲਿਜਾ ਲਿਜਾ ਕੇ ਫੌਜ ਨੂੰ ਮਖੌਲਾਂ ਕਰ ਰਹੇ ਆ। ਫੌਜ ਵੀ ਇਹਨਾਂ ਵੱਲ ਦੇਖ ਕੇ ਇੱਕ ਵਾਰ ਤਾਂ ਡਰ ਜਾਂਦੀ ਆ ਕਿ ਯਾਰ ਇਹ ਜੱਟਾਂ ਨੂੰ, ਕਿਸਾਨਾਂ ਨੂੰ ਕੀ ਹੋ ਗਿਆ। ਦੇਖੋ ਟੈਂਕਾਂ ਵਰਗੇ ਟਰੈਕਟਰ ਆ ਇਹਨਾਂ ਦੇ, ਪੂਰੀ ਤਿਆਰੀ ਕੀਤੀ ਹੋਈ ਆ ਤੇ ਤਿਆਰੀ ਕਰਕੇ ਪਿੱਛੇ ਨੂੰ ਦੇਖੋ ਬੈਰੀਕੇਡ ਦੇ ਐਨ ਕੋਲ ਲੈ ਜਾਂਦੇ ਆ ਤੇ ਲਾਈਟਾਂ ਵੀ ਪੂਰੀਆਂ ਡੀਜੇ ਵਾਲੀਆਂ ਲਾਈਆਂ ਹੋਈਆਂ ਇਹਨੀ, ਡੀਜੇ ਵਾਂਗੂ ਲਾਈਟਾਂ ਜਗਦੀਆਂ ਟਰੈਕਟਰ 'ਤੇ। ਇਹ ਫੌਜ ਨੂੰ ਪੂਰਾ ਡਰਾਈ ਜਾਂਦੇ ਆ ਵੀ ਅਸੀਂ ਕਿਸੇ ਟਾਈਮ ਵੀ ਤਾਂ ਤੁਹਾਡੇ ਤੇ ਚੜ੍ਹਾਈ ਕਰ ਸਕਦੇ ਹਾਂ। ਇਹ ਆ ਇਹਨਾਂ ਕਿਸਾਨਾਂ ਯੋਧਿਆਂ ਦੀ ਦਲੇਰੀ, ਦੇਖੋ ਇਹਨਾਂ ਦੀ ਕਿੰਨੀ ਆ, ਬਹੁਤ ਵੱਡੀ ਦਲੇਰੀ ਆ। ਤੇ ਪਰ ਫੌਜ ਵੀ ਪਿੱਛੋਂ ਗੋਲੇ ਮਾਰੀ ਜਾਂਦੀ ਆ ਇਹਨਾਂ ਦੇ, ਪਰ ਇਹ ਨਹੀਂ ਡਰਦੇ। ਇਹ ਯੋਧੇ ਆ, ਸੂਰਮੇ ਆ, ਇੱਡੇ ਟੱਕਰ ਲੈਣਗੇ ਫੌਜ ਦੇ ਨਾਲ। ਸੋ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ ਰਹੂਗਾ। ਆਓ ਆਪਾਂ ਵੀ ਮਿਲ ਕੇ ਇਹਨਾਂ ਦੇ ਨਾਲ ਚੱਲੀਏ, ਵੱਧ ਤੋਂ ਵੱਧ ਉੱਥੇ ਇਕੱਠ ਕਰੀਏ, ਕਿਸਾਨਾਂ ਦੇ ਨਾਲ ਜੁੜੀਏ।